ਦੋ ਲੱਖ ਸੱਤਰ ਹਜ਼ਾਰ ਦੇ ਕਰੀਬ ਪ੍ਰੋਫਿਟ ਹੋਇਆ ਜੀ, ਅਠਾਸੀ ਹਜ਼ਾਰ ਜੀ ਚ ਪ੍ਰੋਫਿਟ ਆ। ਵਾਹਿਗੁਰੂ ਨੇ ਦੋ ਹੀਰੇ ਦਿੱਤੇ ਆ ਜੀ।
ਤੇ ਡੱਬ ਹਥਿਆਰ ਨੇ ਰਾਖੀ ਕਰ ਕਰਤਾਰ ਸਾਡੀ ਬਾਤ ਸੁਣ ਤੂੰ ਨਹੀਂ ਦੇਖਿਓ।
ਦੋ ਹਜ਼ਾਰ ਪੱਚੀ ਦੇ ਆਪਾਂ ਜੂਨ ਜਾਂ ਜੁਲਾਈ ਦੇ ਵਿੱਚ ਜਾ ਕੇ ਆਫਲਾਈਨ ਬੈਚ ਸਟਾਰਟ ਕਰਾਂਗੇ, ਉਹਨਾਂ ਟਾਈਮ ਬੰਦ ਰਹੂਗਾ। ਤਾਂ
ਅੱਜ ਦੇ ਸਮੇਂ ਗੱਲ ਕਰੀਏ, ਕਾਮਯਾਬ ਹੋਣਾ ਕੋਈ ਸੌਖਾ ਨਹੀਂ ਪਿਆ, ਪਰ ਜੇ ਕਾਮਯਾਬੀ ਤੁਹਾਡੇ ਦਰਵਾਜ਼ੇ ਤੇ ਆ ਵੀ ਜਾਵੇ ਗਲਤੀ ਨਾਲ ਤਾਂ ਲੋਕਾਂ ਤੋਂ ਜਰਿਆ ਨਹੀਂ ਜਾਂਦਾ। ਇਹੀ ਗੱਲ ਹੋਈ ਆ ਪੰਜਾਬ ਦੇ ਵਿੱਚ। ਇੱਕ ਨਾਮ ਦਾ ਮੁੰਡਾ ਸੀਗਾ ਜਸਕੀਰਤ, ਜੋ ਪੰਜਾਬੀ ਟਰੇਡਰ ਸੀਗਾ, ਜਿਸ ਦੇ ਇੱਕ ਲੱਖ ਤੋਂ ਉੱਪਰ ਫਾਲੋਅਰ ਸੀ ਤੇ ਉਹ ਲੋਕਾਂ ਨੂੰ ਗਿਆਨ ਦਿੰਦਾ ਸੀ, ਦੱਸਦਾ ਸੀ ਤੇ ਕੰਮ ਕਰਨਾ ਸਿਖਾਉਂਦਾ ਸੀ ਕਿ ਕਿਸ ਤਰ੍ਹਾਂ ਤੁਸੀਂ ਟ੍ਰੇਡਿੰਗ ਕਰਕੇ ਪੈਸਾ ਕਮਾ ਸਕਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਪਰ ਉਹ ਮੁੰਡਾ ਖੁੱਲ੍ਹਾ ਚੱਲਦਾ ਸੀ, ਉਹ ਆਪਣੀ ਇਨਕਮ ਸ਼ੋਅ ਕਰ ਦਿੰਦਾ ਸੀ ਲੋਕਾਂ ਅੱਗੇ। ਸਿਆਣਿਆਂ ਨੇ ਸੱਚ ਕਿਹਾ ਕਿ ਆਪਣੀ ਕਮਾਈ ਤੇ ਅਸਲਾ ਕਿਸੇ ਦੇ ਅੱਗੇ ਫਾਲਤੂ ਸ਼ੋਅ ਨਾ ਕਰੋ, ਨਹੀਂ ਤਾਂ ਤੁਹਾਡੀ ਬਰਬਾਦੀ ਪੱਕੀ ਆ ਜੇ ਤੁਸੀਂ ਸ਼ੋਅ ਕਰਦੇ ਹੋ। ਇਹੀ ਗੱਲ ਹੋਈ ਆ jaskirat jassi ਦੇ ਨਾਲ। ਉਹ ਆਪਣੀ ਸਾਰੀ ਦੀ ਸਾਰੀ ਇਨਕਮ ਲੋਕਾਂ ਦੇ ਸਾਹਮਣੇ ਰੱਖ ਦਿੰਦਾ ਸੀ, ਅੱਜ ਮੈਂ ਇੰਨਾ ਕਮਾਇਆ, ਅੱਜ ਮੈਂ ਇੰਨਾ ਕਮਾਇਆ, ਅੱਜ ਮੈਨੂੰ ਇੰਨੀ ਬਚਤ ਹੋਈ ਆ। ਲੱਖਾਂ ਦੇ ਵਿੱਚ ਉਹ ਬੰਦਾ ਪੈਸੇ ਕਮਾਉਂਦਾ ਸੀ ਤੇ ਉਸਦਾ ਜੋ ਵੈਪਨ ਸੀਗਾ, ਹਥਿਆਰ ਸੀਗਾ, ਉਹ ਆਪਣਾ ਇੱਥੇ ਸ਼ਰੇਆਮ ਰੱਖਦਾ ਸੀ। ਹਰ ਇੱਕ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦਿਖ ਰਿਹਾ ਸੀ। ਗੱਲ ਕੀ ਬਣੀ ਹੈ ਕਿ ਉਹ ਆਪਣੇ ਘਰ ਵੱਲ ਚੱਲਦਾ ਤੇ ਰਸਤੇ ਦੇ ਵਿੱਚ ਉਸਦੀ ਗੱਡੀ ਰੋਕ ਕੇ ਲੋਕ ਉਸਦੀ ਗੱਡੀ ਨੂੰ ਤੋੜਦੇ ਨੇ, ਗਾਲਾਂ ਕੱਢਦੇ ਨੇ, ਕਿਰਪਾਨਾਂ ਮਾਰਦੇ ਨੇ ਤੇ ਉਸਨੂੰ ਬਾਹਰ ਕੱਢ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਲੋਕ ਦੇਖਦੇ ਰਹੇ, ਖੜ੍ਹੇ ਰਹੇ, ਪਰ ਉਸਨੂੰ ਬਚਾਉਣ ਦੀ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ। ਤੁਹਾਨੂੰ ਦੱਸ ਦਈਏ, ਇੱਕ ਲੱਖ ਤੋਂ ਜ਼ਿਆਦਾ ਫੋਲੋਵਰ ਸੀਗੇ ਉਸ ਬੰਦੇ ਦੇ, ਜਿਹੜਾ ਲੋਕਾਂ ਨੂੰ ਕਾਮਯਾਬ ਹੋਣ ਦੇ ਰਸਤੇ ਦੱਸਦਾ ਸੀ, ਪਰ ਇੱਕ ਲੱਖ ਦੇ ਵਿੱਚੋਂ ਇੱਕ ਬੰਦੇ ਨੇ ਵੀ ਉਸਦੀ ਹੈਲਪ ਨਹੀਂ ਕੀਤੀ। ਲੋਕ ਵੀਡੀਓ ਬਣਾਉਂਦੇ ਰਹੇ। ਉਸਦਾ ਭਰਾ ਰੋਂਦਾ ਰਿਹਾ, ਬਿਲਕਦਾ ਰਿਹਾ ਕਿ ਮੇਰਾ ਭਰਾ, ਮੇਰੇ ਭਰਾ ਨੂੰ ਬਚਾ ਲਓ, ਕੋਈ ਹੈਲਪ ਕਰ ਦਿਓ, ਹਸਪੀਟਲ ਤੱਕ ਲੈ ਕੇ ਜਾਓ, ਪਰ ਕੋਈ ਅੱਗੇ ਨਹੀਂ ਆਇਆ। ਸਭ ਦੇਖਦੇ ਰਹੇ, ਵੀਡੀਓ ਬਣਾਉਂਦੇ ਰਹੇ। ਆ ਉਹਦੇ ਭਰਾ ਦਾ ਬਿਆਨ ਆ, ਇੱਕ ਵਾਰ ਸੁਣੋ ਤੁਸੀਂ ਇਸ ਨੂੰ।
ਅਸੀਂ ਕਿਹਾ ਬਾਈ ਸ਼ਰਮ ਕਰ ਲਓ, ਮੂਵੀਆਂ ਬਣਾਈ ਜਾਂਦੇ ਹੋ, ਸਾਡੇ ਨਾਲ ਹੈਲਪ ਹੀ ਕਰਾ ਦਿਓ ਕੋਈ ਜਣਾ, ਗੱਡੀ 'ਚ ਤਾਂ ਰਖਾ ਦਿਓ ਮੇਰੇ ਭਰਾ ਨੂੰ, ਵੀ ਮੇਰਾ ਸਗਾ ਭਾਈ ਹੈ ਜੀ।
ਤਾਂ ਤੁਸੀਂ ਸੁਣ ਲਿਆ ਉਸਦਾ ਭਰਾ ਕਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਕਿ ਮੈਂ ਕਹਿੰਦਾ ਰਿਹਾ ਕਿ ਸਭ ਨੂੰ ਕੀ ਹੈਲਪ ਕਰ ਦਿਓ, ਹੈਲਪ, ਲੋਕ ਵੀਡੀਓ ਬਣਾਉਂਦੇ ਰਹੇ। ਤਾਂ ਬਾਈ ਜੀ, ਆਪਣਾ ਹਥਿਆਰ, ਆਪਣਾ ਪੈਸਾ, ਆਪਣੀ ਕਾਮਯਾਬੀ ਗੁਪਤ ਰੱਖੋ। ਭਲਾਈ ਦਾ ਜ਼ਮਾਨਾ ਨਹੀਂ, ਲੋਕ ਨਹੀਂ ਜਰਦੇ ਤੁਹਾਡੀ ਕਾਮਯਾਬੀ ਨੂੰ, ਤਰੱਕੀ ਦੇਖ ਕੇ ਤੁਹਾਡੀ ਨਹੀਂ ਕੋਈ ਜਰਦਾ। ਤਾਂ ਬਾਈ ਜੀ, ਜਿੰਨਾ ਇਸ ਨੂੰ ਗੁਪਤ ਰੱਖੋਗੇ ਉਨੀ ਵੱਧ ਤੁਸੀਂ ਜ਼ਿੰਦਗੀ ਜਿਊਵੋਗੇ। ਜਿਹੜਾ ਬੰਦਾ ਕਾਮਯਾਬ ਹੁੰਦਾ, ਜਾਂ ਤਾਂ ਬਾਈ ਜੀ ਉਸਨੂੰ ਮਾਰ ਦਿੱਤਾ ਜਾਂਦਾ ਜਾਂ ਲੱਤਾਂ ਬਾਹਾਂ ਤੋੜ ਕੇ ਘਰ ਬਿਠਾ ਦਿੱਤਾ ਜਾਂਦਾ। ਤੇ ਹੁਣ ਇਹ ਮਾਂ ਦਾ ਪੁੱਤ, ਜਿਹਦੇ ਦੋ ਛੋਟੇ ਬੱਚੇ ਸਨ, ਦੇਖ ਸਕਦੇ ਹੋ ਤੁਸੀਂ, ਛੋਟੇ ਛੋਟੇ ਬੱਚੇ ਸਨ, ਇਹ ਮੁੰਡੇ ਨੂੰ ਮਾਰ ਕੇ ਅਗਲੇ ਸ਼ਰੇਆਮ ਵੀਡੀਓ ਪਾ ਰਹੇ ਨੇ ਕਿ ਇਹ ਉਹਦਾ ਹਥਿਆਰ ਆ ਮੇਰੇ ਹੱਥ ਦੇ ਵਿੱਚ। ਉਸ ਤੋਂ ਜਾਂਦੇ ਜਾਂਦੇ ਹਥਿਆਰ ਵੀ ਨਹੀਂ ਚੱਲਿਆ, ਜੋ ਹਰ ਇੱਕ ਵੀਡੀਓ ਦੇ ਵਿੱਚ ਆਪਣਾ ਹਥਿਆਰ ਇੱਥੇ ਲਾ ਕੇ ਰੱਖਦਾ ਸੀ, ਲੋਕਾਂ ਨੂੰ ਦਿਖਾਉਂਦਾ ਸੀ। ਤਾਂ ਬਾਈ ਜੀ, ਕਾਮਯਾਬੀ ਹਾਸਲ ਕਰੋ, ਪਰ ਇਸ ਨੂੰ ਗੁਪਤ ਰੱਖੋ। ਜਿੰਨਾ ਗੁਪਤ ਰੱਖੋਗੇ ਤੁਸੀਂ ਉਨੇ ਹੀ ਵੱਧ ਕਾਮਯਾਬ ਹੋਵੋਗੇ ਤੇ ਵੱਧ ਤੋਂ ਵੱਧ ਜ਼ਿੰਦਗੀ ਜਿਉਂਗੇ।
ਅੱਜ ਇਸ ਦੀ ਮਾਂ ਰੋ ਰਹੀ ਆ, ਬੱਚੇ ਛੋਟੇ ਛੋਟੇ, ਉਹਨਾਂ ਨੂੰ ਪਤਾ ਵੀ ਨਹੀਂ ਸਾਡਾ ਪਾਪਾ ਕਿੱਥੇ ਆ। ਇਸ ਦੀ ਘਰ ਵਾਲੀ ਰੋ ਰਹੀ ਆ, ਭਰਾ ਰੋ ਰਿਹਾ, ਮਾਂ ਬਾਪ ਰੋ ਰਿਹਾ ਤੇ ਲੋਕ ਜਿਹੜੇ ਉਸਦੇ ਆਂਢ ਗੁਆਂਢ ਨੇ, ਰਿਸ਼ਤੇਦਾਰ ਵਾਲੇ ਨੇ, ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਪਰ ਬਾਈ ਜੀ, ਇਨਸਾਫ ਤਾਂ ਹਜੇ ਤੱਕ ਸਿੱਧੂ ਮੂਸੇਵਾਲੇ ਨੂੰ ਨਹੀਂ ਮਿਲਿਆ। ਉਹ ਬੰਦਾ ਵੀ ਕਾਮਯਾਬ ਹੋਇਆ ਸੀ ਆਪਣੇ ਬਲ ਤੇ, ਆਪਣੇ ਬਲਬੂਤੇ ਤੇ, ਆਪਣੇ ਦਮ ਤੇ, ਉਸ ਨੂੰ ਵੀ ਮਾਰ ਕੇ ਸਿੱਟ ਦਿੱਤਾ। ਤੇ ਅੱਜ ਹਥਿਆਰਾਂ ਦੇ ਨਾਲ ਲੋਕ ਵੀਡੀਓ ਪਾ ਪਾ ਕੇ ਉਸ ਨੂੰ ਟਾਰਗੇਟ ਕਰਦੇ ਨੇ ਜੇਲ੍ਹਾਂ ਦੇ ਵਿੱਚੋਂ, ਉਹ ਸ਼ਰੇਆਮ ਲਾਈਵ ਹੋ ਕੇ ਵੀਡੀਓ ਪਾਉਂਦੇ ਨੇ। ਬਾਈ ਜੀ, ਇਨਸਾਫ ਇੱਥੇ ਕਿਸੇ ਨੂੰ ਨਹੀਂ ਮਿਲਦਾ। ਲੰਮੀ ਜ਼ਿੰਦਗੀ ਜਿਉਣੀ ਆ ਤਾਂ ਆਪਣੀ ਕਮਾਈ, ਆਪਣਾ ਹਥਿਆਰ, ਆਪਣੀ ਕਾਮਯਾਬੀ ਨੂੰ ਗੁਪਤ ਰੱਖੋ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਵੀ ਜਾਣਕਾਰੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਸੀਂ ਕੀ ਕਹੋਗੇ ਇਸ ਨੌਜਵਾਨ ਮੁੰਡੇ ਬਾਰੇ ਜੋ ਆਪਣੇ ਪਰਿਵਾਰ ਨੂੰ ਵਿਛੋੜਾ ਦੇ ਗਿਆ ਆਪਣੀ ਗਲਤੀ ਕਾਰਨ, ਕਿ ਉਸਨੇ ਆਪਣੀ ਕਾਮਯਾਬੀ, ਆਪਣੀ ਕਮਾਈ ਤੇ ਆਪਣਾ ਹਥਿਆਰ ਲੋਕਾਂ ਦੇ ਸਾਹਮਣੇ ਰੱਖਿਆ? ਲੋਕਾਂ ਨੂੰ ਦੱਸ ਰਿਹਾ ਕਿ ਤੁਸੀਂ ਵੀ ਪੈਸਾ ਕਮਾ ਸਕਦੇ ਹੋ, ਲੋਕਾਂ ਨੂੰ ਦੱਸਦਾ ਰਿਹਾ ਕਿ ਤੁਸੀਂ ਵੀ ਕਾਮਯਾਬ ਹੋ ਸਕਦੇ ਹੋ, ਲੋਕਾਂ ਨੂੰ ਦੱਸਦਾ ਰਿਹਾ ਕਿ ਤੁਸੀਂ ਵੀ ਇਨਕਮ ਕਰ ਸਕਦੇ ਹੋ, ਮੈਂ ਤੁਹਾਨੂੰ ਸਿਖਾਵਾਂ। ਪਹਿਲਾਂ ਇਸ ਦਾ ਆਫਿਸ ਸੀਗਾ ਲੁਧਿਆਣੇ, ਲੁਧਿਆਣੇ ਆਫਿਸ ਸੀ, ਉੱਥੋਂ ਇਸ ਨੂੰ ਥ੍ਰੈਟ ਆਏ, ਲੋਕਾਂ ਨੇ ਇਸ ਨੂੰ ਗਾਲੀ ਗਲੋਚ ਕੀਤੀ। ਤਾਂ ਇਸ ਬਾਈ ਨੇ ਕਾਫੀ ਲੰਮਾ ਸਮਾਂ, ਬਾਈ ਜੀ ਕਾਫੀ ਲੰਮਾ ਸਮਾਂ ਆਪਣਾ ਉੱਥੋਂ ਆਫਿਸ ਬੰਦ ਕਰ ਦਿੱਤਾ। ਇਸਨੇ ਕਿਹਾ ਸੀ ਕਿ ਮੈਂ ਆਪਣਾ ਆਫਿਸ ਦੋ ਹਜ਼ਾਰ ਪੱਚੀ ਦੇ ਵਿੱਚ ਜੂਨ ਜੁਲਾਈ ਦੇ ਐਂਡ ਅਗਸਤ ਦੇ ਵਿੱਚ ਸ਼ੁਰੂ ਕਰ ਦੇਵਾਂਗਾ ਤੇ ਉੱਥੇ ਆਫਲਾਈਨ ਕਲਾਸਾਂ ਸ਼ੁਰੂ ਹੋ ਜਾਣਗੀਆਂ। ਤਾਂ ਬਾਈ ਜੀ, ਜੂਨ ਜੁਲਾਈ ਹਜੇ ਖਤਮ ਹੋਇਆ, ਅਗਸਤ ਸ਼ੁਰੂ ਹੋਇਆ ਤੋਂ ਪਹਿਲਾਂ ਹੀ ਲੋਕਾਂ ਨੇ ਉਸ ਨੂੰ ਖਤਮ ਕਰ ਦਿੱਤਾ। ਤੁਹਾਨੂੰ ਦੱਸ ਦਈਏ ਬਾਈ ਜੀ, ਵੀਡੀਓ ਦੇ ਵਿੱਚ ਬੋਲ ਰਿਹਾ ਬੰਦਾ ਕਿ ਮੇਰੀ ਬਿਲਡਿੰਗ ਤਿਆਰ ਹੋਣੀ ਹੈ, ਘਰ ਦੇ ਉੱਪਰ ਮੈਂ ਸਭ ਕੁਝ ਕਰਾਂਗਾ, ਉੱਪਰੇ ਆਫਿਸ ਬਣਾਵਾਂਗਾ ਤੇ ਮੈਂ ਉੱਥੇ ਤੁਹਾਨੂੰ ਸਿਖਾਵਾਂਗਾ। ਮੈਨੂੰ ਸਮਾਂ ਲੱਗਣਾ, ਕਾਫੀ ਲੰਮਾ ਸਮਾਂ ਬਿਲਡਿੰਗ ਬਣਨ ਨੂੰ ਤਿਆਰ ਹੋਏਗੀ ਤੇ ਮੈਂ ਦੋ ਹਜ਼ਾਰ ਪੱਚੀ ਜੂਨ ਜੁਲਾਈ ਤੋਂ ਬਾਅਦ ਅਗਸਤ ਦੇ ਵਿੱਚ ਆਪਣੀ ਸ਼ੁਰੂਆਤ ਕਰ ਦੇਵਾਂਗਾ, ਆਫਲਾਈਨ ਕਲਾਸਾਂ ਲਾਉਣੀਆਂ ਸ਼ੁਰੂ ਕਰ ਦੇਵਾਂਗਾ। ਪਰ ਬਾਈ ਜੀ, ਲੋਕਾਂ ਦੇ ਦਿਮਾਗ 'ਚ ਐਡਾ ਕੀੜਾ ਸੀ ਕਿ ਇਹਨੇ ਆਫਲਾਈਨ ਕਲਾਸਾਂ ਦੇਣੀਆਂ, ਲੋਕ ਕਾਮਯਾਬ ਹੋਣਗੇ ਤੇ ਇਹ ਬੰਦਾ ਵੀ ਲੱਖਾਂ ਰੁਪਏ ਕਮਾਏਗਾ। ਲੋਕਾਂ ਨੇ ਅਗਸਤ ਸ਼ੁਰੂ ਹੋਣ ਤੋਂ ਪਹਿਲਾਂ ਹੀ, ਆਫਲਾਈਨ ਕਲਾਸਾਂ ਲੱਗਣ ਤੋਂ ਪਹਿਲਾਂ ਹੀ ਇਸ ਨੂੰ ਬਾਈ ਜੀ ਉੱਪਰ ਭੇਜ ਦਿੱਤਾ। ਹੁਣ ਤੁਸੀਂ ਕੀ ਕਹੋਗੇ ਬਾਈ ਜੀ ਇਸ ਮੁੰਡੇ ਬਾਰੇ? ਥੱਲੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਓ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਦੱਸਿਆ ਇਹ ਜਾ ਰਿਹਾ ਕਿ ਇਹ ਪੁਰਾਣੀ ਰੰਜਿਸ਼ ਸੀਗੀ, ਕੋਈ ਕਿਸੇ ਦੀ ਜਗ੍ਹਾ ਅੱਗੇ ਗੱਡੀ ਖੜਾਉਂਦਾ ਸੀ, ਜਗ੍ਹਾ ਘੱਟ ਸੀ, ਤਾਂ ਇਸ ਨੂੰ ਹਰ ਵਾਰ ਕਿਹਾ ਜਾਂਦਾ ਸੀ ਕਿ ਗੱਡੀ ਪਾਸੇ ਕਰ ਲਾ, ਪਾਸੇ ਕਰ ਲਾ, ਇਹ ਨਹੀਂ ਟਲਿਆ। ਪਰ ਇਹ ਆਪਣੇ ਘਰੋਂ ਜਾਂਦਾ, ਕਿਸੇ ਨੇ ਖਬਰ ਦੇ ਦਿੱਤੀ ਕਿ ਇਹ ਬੰਦਾ ਉੱਥੇ ਗਿਆ। ਜਿਵੇਂ ਰੇਕੀ ਕੀਤੀ ਸੀ ਸਿੱਧੂ ਮੂਸੇਵਾਲੇ ਦੀ, ਉਸੇ ਤਰ੍ਹਾਂ ਇਸ ਦੀ ਵੀ ਰੇਕੀ ਹੋਈ ਹੈ ਕਹਿੰਦੇ। ਤੇ ਜਦੋਂ ਪਤਾ ਲੱਗਿਆ ਉੱਥੇ ਆਏ ਪੰਜ ਸੱਤ ਬੰਦੇ, ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ ਤੇ ਗੱਡੀ ਨੂੰ ਵੀ ਬਾਈ ਜੀ ਫੂਕ ਦਿੱਤਾ। ਲੋਕ ਵੀਡੀਓ ਬਣਾਉਂਦੇ ਰਹੇ, ਇਹ ਬਿਲਕਦਾ ਰਿਹਾ ਦਰਦ ਰਾਹੀਂ, ਪਰ ਇਹ ਬੰਦਾ ਮਰ ਗਿਆ। ਫਿਰ ਭੈਣ ਭਰਾ ਆਏ ਇਸਦੇ, ਤਾਂ ਬਾਈ ਜੀ ਉਹਨਾਂ ਨੇ ਵੀ ਗੁਜ਼ਾਰਿਸ਼ ਕੀਤੀ ਲੋਕਾਂ ਅੱਗੇ ਕਿ ਇਸ ਦੀ ਹੈਲਪ ਕਰ ਦਿਓ, ਪਰ ਕਿਸੇ ਨੇ ਵੀ ਹੈਲਪ ਨਹੀਂ ਕੀਤੀ। ਤੁਸੀਂ ਕੀ ਕਹੋਗੇ? ਕਮੈਂਟਾਂ 'ਚ ਰਾਏ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣੀ ਕਾਮਯਾਬੀ, ਪੈਸਾ ਤੇ ਹਥਿਆਰ ਆਪਣਾ ਬਾਈ ਜੀ ਗੁਪਤ ਰੱਖੋ। ਸਤਿ ਸ਼੍ਰੀ ਅਕਾਲ ਜੀ।